ਅੱਜ ਦੀ ਵੀਡੀਓ ਉਹਨਾਂ ਭੈਣਾਂ ਵਾਸਤੇ ਆ ਜਿਹੜੀਆਂ ਭੈਣਾਂ ਨੂੰ ਸਹੁਰੇ ਪਰਿਵਾਰ ਚੋਂ ਕੱਢਿਆ ਜਾਂਦਾ ਹੈ। ਸਾਨੂੰ ਰੋਜ਼ ਪਤਾ ਨਹੀਂ ਕਿੰਨੇ ਸੌਵਾਂ ਹਜ਼ਾਰਾਂ ਫੋਨ ਆਉਂਦੇ ਨੇ, ਮੈਸੇਜ ਆਉਂਦੇ ਨੇ। ਜੇ ਫੋਨ ਅਟੈਂਡ ਨਾ ਕਰ ਸਕੇ ਤੇ ਮੈਸੇਜ ਸਾਡੇ WhatsApp ਤੇ ਭਰੇ ਹੁੰਦੇ ਨੇ। ਤੇ ਰੋਜ਼ਾਨਾ ਸਾਰਿਆਂ ਨਾਲ ਗੱਲਬਾਤ ਭੈਣਾਂ ਨਾਲ ਇਕੱਲੇ ਇਕੱਲੇ ਕਰਕੇ ਦਸ ਦਸ ਪੰਦਰਾਂ ਪੰਦਰਾਂ ਮਿੰਟ ਤਾਂ ਲੱਗ ਹੀ ਜਾਂਦੇ ਨੇ, ਘੱਟ ਹੁੰਦੀ ਹੈ। ਅਸੀਂ ਆਉਣਾ ਜਾਣਾ ਵੀ ਹੁੰਦਾ, ਮੋਰਚੇ ਤੇ ਵੀ ਜਾਣਾ ਹੁੰਦਾ, ਸਾਰਾ ਕੁਝ ਕਰਨਾ। ਇਸ ਕਰਕੇ ਕਈ ਵਿਚਾਰੇ ਇਤਰਾਜ਼ ਕਰਦੀਆਂ ਭੈਣਾਂ ਕਿ ਸਾਡਾ ਫੋਨ ਬਾਬਾ ਜੀ ਅਟੈਂਡ ਨਹੀਂ ਕਰਦੇ, ਮੈਸੇਜ WhatsApp ਤੇ ਆਉਂਦੇ ਆ, ਬਾਬਾ ਜੀ ਫੋਨ ਤਾਂ ਚੱਕ ਲਓ। ਬੇਨਤੀ ਹੈ ਕਿ ਭੈਣੋ, ਕੁਝ ਜ਼ਰੂਰੀ ਗੱਲਾਂ ਤੁਹਾਨੂੰ ਮੈਂ ਪਹਿਲਾਂ ਹੀ ਕਰ ਦਵਾਂ ਤਲਾਕ ਦੇ ਮੱਦੇਨਜ਼ਰ, ਜਿਹੜਾ ਕਿ ਕੋਰਟ 'ਚ ਕੇਸ ਪਾਇਆ ਜਾਂਦਾ ਹੈ। ਇਹ ਤੁਹਾਡੀ ਗੱਲ ਬਿਲਕੁਲ ਸੁਣਨ ਵਾਲੀ ਹੈ, ਅੱਗੇ ਸ਼ੇਅਰ ਕਰਨ ਵਾਲੀ ਹੈ ਤੇ ਘਰਾਂ ਘਰਾਂ ਦੇ ਵਿੱਚ ਪਹੁੰਚਾਉਣ ਵਾਲੀ ਹੈ। ਜਿਹੜਾ ਸਾਡੀ ਮਾਣਯੋਗ ਅਦਾਲਤ ਦਾ ਇੱਕ ਗਲਤ ਮਤਲਬ ਫਾਇਦਾ ਲੋਕ ਲੈਂਦੇ ਨੇ। ਅਦਾਲਤ ਸਹੀ ਹੈ, ਉਹਦੇ ਕੋਲ ਕੋਈ ਵੀ ਕੇਸ ਜਾਊਗਾ, ਅਦਾਲਤ ਨੇ ਤਾਂ ਪੁੱਟ ਅਪ ਕਰਨਾ ਹੀ ਹੈ। ਪਰ ਉਹਦੇ ਮੱਦੇਨਜ਼ਰ ਅਦਾਲਤ ਕਦੀ ਕਿਸੇ ਨੂੰ ਨਹੀਂ ਕਹਿੰਦੀ ਕਿ ਤੁਹਾਡੇ ਕੋਰਟ ਕੇਸ ਸਹੁਰੇ ਪਰਿਵਾਰ ਨੇ ਕਰ ਦਿੱਤਾ ਜਾਂ ਕੁੜੀ ਪਰਿਵਾਰ ਨੇ ਕਰ ਦਿੱਤਾ ਤੇ ਤੁਸੀਂ ਸਹੁਰੇ ਪਰਿਵਾਰ ਵਿੱਚ ਨਹੀਂ ਜਾਣਾ, ਕਿਉਂਕਿ ਸਭ ਤੋਂ ਪਹਿਲਾਂ ਪੁਲਿਸ ਵਾਲੇ ਸਾਨੂੰ ਉਲਝਾਉਂਦੇ ਨੇ ਜੀ ਕੋਰਟ ਕੇਸ ਚੱਲਦਾ, ਅਸੀਂ ਕੁਝ ਨਹੀਂ ਕਰ ਸਕਦੇ। ਨਾ ਤਾਂ ਪੁਲਿਸ ਕਿਸੇ ਨੂੰ ਘਰੇ ਵਾੜ ਸਕਦੀ ਹੈ ਤੇ ਨਾ ਘਰ ਚੋਂ ਕੱਢ ਸਕਦੀ ਹੈ। ਜਥੇਬੰਦੀਆਂ ਬਿਲਕੁਲ ਧੀ ਭੈਣ ਨੂੰ ਘਰ ਵਾੜ ਸਕਦੀਆਂ। ਪਹਿਲੇ ਨੰਬਰ ਤੇ ਬੇਨਤੀ ਹੈ ਕਿ ਸਤਾਸੀ ਦੋ ਅਠਵੰਜਾ ਬਤਾਲੀ ਪੰਜ ਸਤਾਰਾਂ, ਸਮਾਜ ਸੇਵਾ ਸੰਸਥਾ ਠੀਕਰੀਵਾਲ ਤੋਂ ਦਾਸ Harpinder singh khalsa ਬੋਲਦਾ ਜੀ, ਇਹ ਮੇਰਾ ਨੰਬਰ ਹੈ। ਤੁਸੀਂ WhatsApp ਤੇ ਮੈਸੇਜ ਕਰਨੇ ਆ ਜਾਂ ਕਾਲ ਜੇ ਨਹੀਂ ਅਟੈਂਡ ਹੁੰਦੀ, ਗੁੱਸਾ ਨਹੀਂ ਭੈਣੋ ਕਰਨਾ, ਕਿਉਂਕਿ ਜਦੋਂ ਕਿਸੇ ਵੀ ਧੀ ਭੈਣ ਨੂੰ ਕੋਈ ਸਹਾਰਾ ਮਿਲਦਾ ਤੇ ਉਹ ਉੱਥੇ ਹੀ ਕਾਲ ਕਰਦੀ ਹੈ। ਦੂਜੇ ਨੰਬਰ ਤੇ ਇਹ ਵੀਡੀਓ ਤਿੰਨ ਮਿੰਟ ਤੋਂ ਘੱਟ ਦੀ ਬਣਨੀ ਹੈ, ਸੁਣ ਸਾਰੀ ਲਿਓ ਤੇ ਅੱਗੇ ਅੱਗੇ ਸ਼ੇਅਰ ਕਰ ਦਿਓ, ਕਿਉਂਕਿ ਅੱਜ ਕੱਲ੍ਹ ਪੰਜਾਬ 'ਚ ਟ੍ਰੈਂਡ ਬਣ ਚੁੱਕਾ ਹੈ ਕਿ ਧੀਆਂ ਭੈਣਾਂ ਨੂੰ ਵਿਆਹ ਕੇ ਲਿਆਉਣਾ ਤੇ ਦੋ ਦਿਨ ਰੱਖਣਾ, ਪੰਜ ਦਿਨ ਰੱਖਣਾ, ਮਹੀਨਾ ਰੱਖਣਾ, ਦੋ ਮਹੀਨੇ ਰੱਖਣਾ ਤੇ ਘਰ ਤੋਂ ਚੱਲਦੇ ਕਰ ਦੇਣਾ। ਜੇ ਤੇ ਉਹਦੇ ਵਿੱਚ ਕੁੜੀ ਦੀ ਗਲਤੀ ਹੈ ਤੇ ਕੁੜੀ ਵਾਲੀ ਆਪਣੀ ਗਲਤੀ ਸਾਡੇ ਕੋਲ ਮੰਨ ਲਵੇ ਤੇ ਸਹੁਰੇ ਪਰਿਵਾਰ ਦੇ ਜਾ ਕੇ ਸਾਡੇ ਨਾਲ ਪੈਰੀਂ ਪੈਣਾ ਪਊਗਾ। ਉਹ ਸਾਰੀਆਂ ਪਿਛਲੀਆਂ ਗਲਤੀਆਂ ਜਿਹੜੀਆਂ ਉਹਨਾਂ ਦੀ ਮੁਆਫੀ ਵੀਡੀਓ ਵਿੱਚ ਮੰਗਣੀ ਪਏਗੀ, ਫਿਰ ਸਾਡੇ ਨਾਲ ਸੰਪਰਕ ਕਰਿਓ। ਜੇ ਸਹੁਰੇ ਪਰਿਵਾਰ ਦੇ ਵਿੱਚ ਗਲਤੀ ਨਹੀਂ ਹੈਗੀ ਤੇ ਜੇ ਸਹੁਰਾ ਪਰਿਵਾਰ ਗਲਤ ਹੈ ਤੇ ਧੀ ਭੈਣ ਕਦੀ ਵੀ ਸਹੁਰੇ ਪਰਿਵਾਰ ਚੋਂ ਪੈਰ ਨਾ ਪੁੱਟੇ। ਅਸੀਂ ਬਹੁਤ ਜਲਦੀ ਆਪਣੇ ਮਾਪਿਆਂ ਦੇ ਪਿੱਛੇ ਲੱਗ ਕੇ ਪੈਰ ਪੁੱਟ ਲੈਂਦੇ, ਮੁੜ ਕੇ ਤਰਲੇ ਲੈਂਦੀਆਂ ਕੁੜੀਆਂ ਵੇਖ ਕੇ ਕਿ ਇੱਕ ਵਾਰ ਬਾਬਾ ਜੀ ਵਾੜ ਦਿਓ। ਤੁਹਾਨੂੰ ਪੈਰ ਪੁੱਟਣ ਨੂੰ ਕੋਈ ਮਜਬੂਰ ਕਰਦਾ ਉੱਥੋਂ? ਪੈਰ ਪੁੱਟਣ ਤੋਂ ਪਹਿਲਾਂ ਪੁਲਿਸ ਦਾ ਸਹਾਰਾ ਲਓ, ਸੌ ਨੰਬਰ ਤੇ ਕਾਲ ਕਰੋ, ਨਹੀਂ ਕੋਈ ਸਰਪੰਚ ਪੰਚ ਸੁਣਦਾ ਸਾਨੂੰ ਕਾਲ ਕਰੋ। ਜੇ ਪੈਰ ਪੁੱਟ ਹੀ ਲਿਆ, ਸਹੁਰੇ ਪਰਿਵਾਰ ਨੇ ਧੱਕੇ ਨਾਲ ਕੱਢ ਦਿੱਤਾ, ਕੁੱਟਮਾਰ ਕੀਤੀ ਆ, ਤੇ ਸਹੁਰੇ ਪਰਿਵਾਰ ਦਾ ਵੀ ਉਹੀ ਹਾਲਾਤ ਕਰਾਂਗੇ ਜੋ ਸਾਡੀ ਧੀ ਭੈਣ ਦਾ ਹੋਇਆ। ਸਾਨੂੰ ਕੋਈ ਗੁਰੇਜ਼ ਨਹੀਂ ਇਹ ਗੱਲ ਕਰਨ ਦੇ ਵਿੱਚ, ਬਸ ਧੀ ਭੈਣ ਸਹੀ ਚਾਹੀਦੀ ਹੈ। ਜੇ ਗਲਤ ਹੈ ਉਹ ਮੁੰਡੇ ਵਾਲੇ ਦੀ ਮਦਦ ਹੋਏਗੀ ਤੇ ਜੇ ਸਹੀ ਹੈ ਤੇ ਤੁਹਾਡੀ ਭੈਣੋਂ ਠੋਕ ਕੇ ਮਦਦ ਹੋਏਗੀ। ਕਿਰਪਾ ਕਰਕੇ ਜਦੋਂ ਵੀ ਕੋਈ ਸਹੁਰਾ ਪਰਿਵਾਰ ਜਾਂ ਕਿਸੇ ਵੱਲੋਂ ਕੇਸ ਕੋਰਟ 'ਚ ਹੋ ਜਾਂਦਾ ਹੈ, ਕੋਈ ਵਿਚਲੀ ਗੱਲ ਨਹੀਂ ਦੱਸਦਾ, ਸਾਨੂੰ ਯਾਦ ਕਰੋ, ਅਸੀਂ ਤੁਹਾਨੂੰ ਬਕਾਇਦਾ ਚੱਲਦੇ ਕੇਸ ਦੇ ਵਿੱਚ ਹੀ ਤੁਹਾਨੂੰ ਸਹੁਰੇ ਪਰਿਵਾਰ 'ਚ ਛੱਡ ਕੇ ਆਵਾਂਗੇ, ਜਾਂ ਫਿਰ ਥਾਣੇ ਵਾਲੇ ਆਪਣੇ ਥਾਣੇ 'ਚ ਧੀ ਭੈਣ ਨੂੰ ਰੱਖਣ ਜਿੰਨਾ ਚਿਰ ਕੋਰਟ ਦਾ ਫੈਸਲਾ ਨਹੀਂ ਹੁੰਦਾ ਸਾਂਭਣ। ਜੇ ਸਹੁਰੇ ਪਰਿਵਾਰ ਦੇ ਵਿੱਚ ਪੇਕਿਆਂ ਵਾਲੇ ਵੀ ਨਹੀਂ ਸਾਂਭਦੇ, ਭਰਾਈਆਂ ਭਰਜਾ ਵੀ ਟੋਕੀਆਂ ਮਾਰਦੇ ਨੇ, ਬੱਚੇ ਛੋਟਿਆਂ ਦਾ ਜਨਮ ਖਰਾਬ ਹੋਣ ਡਿਆ, ਜਿੰਨਾ ਚਿਰ ਕੋਰਟ ਦਾ ਫੈਸਲਾ ਨਹੀਂ ਹੋਊਗਾ ਸਹੁਰੇ ਪਰਿਵਾਰ ਨੂੰ ਧੀ ਭੈਣ ਨੂੰ ਸਾਂਭ ਸੰਭਾਲ ਕਰਨੀ ਪਊਗੀ, ਰੱਖਣਾ ਪਊਗਾ, ਚਾਹੇ ਇੱਕ ਸਾਈਡ ਤੇ ਕੋਨੇ ਤੇ ਕਮਰਾ ਦੇ ਦੇਣ।
ਇਹ ਤਾਂ ਕੋਈ ਮਤਲਬ ਦੁਨੀਆ ਤੇ ਨਿਆਂ ਨਾ ਹੋਇਆ ਕਿ ਤੁਸੀਂ ਵਿਆਹ ਕੇ ਧੀ ਭੈਣ ਨੂੰ ਲੈ ਜਾਂਦੇ ਹੋ, ਸਗਨਾਂ ਨਾਲ ਖੜਦੇ ਹੋ, ਨਿੱਕੀ ਮੋਟੀ ਨੋਕ ਝੋਕ ਤੇ ਚੁੱਕ ਕੇ ਬਾਹਰ ਮਾਰਦੇ ਹੋ। ਜ਼ਿੰਦਗੀ ਤੁਹਾਡੀ ਵੀ ਖਰਾਬ ਤੇ ਉਹ ਧੀ ਭੈਣ ਦੀ ਵੀ ਖਰਾਬ ਤੇ ਲੋਕਾਂ ਦੇ ਟੂਣੇ ਵੱਖਰੇ, ਲੋਕਾਂ ਦੇ ਤਾਨੇ ਵੱਖਰੇ, ਜਿੰਨਾ ਚਿਰ ਕੇਸ ਨਹੀਂ ਨਿਬੜਦਾ। ਇਹ ਮਸਲਾ ਬਿਲਕੁਲ ਸਮਾਜ ਸੇਵਾ ਸੰਸਥਾ ਜਥਾ ਤਰਨਾ ਦਲ, ਅਰਬਾਂ ਖਰਬਾਂ ਬਾਬਾ ਰਾਜਾ ਰਾਜ ਸਿੰਘ ਜੀ, ਸਾਰੀਆਂ ਜਥੇਬੰਦੀਆਂ ਵੱਲੋਂ ਤੁਹਾਨੂੰ ਬੇਨਤੀ ਹੈ ਕਿ ਹੁਣ ਜਿਹੜਾ ਜਥਾ ਵਾ, ਜਿਹੜੇ ਨਿਹੰਗ ਸਿੰਘ ਨੇ, ਉਹ ਆਪਣੀ ਜਿਹੜੀ ਆ ਕਿ ਉਹਦੇ ਕੋਲ ਕੋਈ ਵੀ ਪੁਕਾਰ ਲੈ ਕੇ ਆਊਗਾ, ਐਫੀਡੇਵਿਟ ਦਊਗਾ ਤੇ ਉਹ ਉਹਦੇ ਨਾਲ ਜਾਣਗੇ ਜਾਣਗੇ। ਤੇ ਜਿਹੜੇ ਕੋਰਟਾਂ 'ਚ ਕੇਸ ਚੱਲਦੇ ਨੇ, ਜ਼ਰੂਰੀ ਗੱਲ ਮੈਂ ਇਹ ਕਰਨ ਲੱਗਾ ਸੀ। ਬਾਕੀ ਕਿਸੇ ਧੀ ਭੈਣ ਨੂੰ ਜ਼ਰੂਰਤ ਹੈ, ਸਾਡੀ ਜਥੇਬੰਦੀ ਨਾਲ ਸੰਪਰਕ ਕਰੇ, ਅਸੀਂ ਤੁਹਾਡੀ ਮਦਦ ਕਰਾਂਗੇ, ਤੁਹਾਡਾ ਘਰ ਵਸਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਘਰ ਦੋ ਤੋੜਨਾ ਸਭ ਤੋਂ ਵੱਡਾ ਪਾਪ ਹੈ ਤੇ ਦੋ ਸਿਰ ਜੋੜਨੇ ਸਭ ਤੋਂ ਵੱਡਾ ਪੁੰਨ ਹੈ। ਇਹ ਪੁੰਨ ਕਰਦਿਆਂ ਸਾਡੀ ਜਾਨ ਵੀ ਚਲੀ ਜਾਊਗੀ, ਸਾਨੂੰ ਕੋਈ ਪਰਵਾਹ ਨਹੀਂ। ਸਤਾਸੀ ਦੋ ਅਠਵੰਜਾ ਬਤਾਲੀ ਪੰਜ ਸਤਾਰਾਂ ਸਾਡਾ ਨੰਬਰ ਹੈ, ਜ਼ਿਲ੍ਹਾ ਗੁਰਦਾਸਪੁਰ ਹੈ। ਵੀਰੋ, ਕਿਰਪਾ ਕਰੋ ਕਿ ਘਰਾਂ ਦੇ ਵਿੱਚ ਕੋਈ ਨਿੱਕੀਆਂ ਮੋਟੀਆਂ ਗਲਤੀਆਂ ਕਿਸੇ ਦੇ ਪਿੱਛੇ ਲੱਗ ਕੇ ਜਾਂ ਗੱਲਬਾਤ ਕਰਕੇ ਆਪਣਾ ਘਰ ਨਾ ਵਿਗਾੜੀਏ। ਘਰ ਦੇ ਵਿੱਚ ਲੋਕਾਂ ਦੇ ਤਾਣੇ ਮਿਹਣੇ ਜਿਹੜੇ ਉਹ ਨਾ ਆਪਣੇ ਘਰ 'ਚ ਬਣਾਈਏ। ਇੱਜ਼ਤਦਾਰ ਪਰਿਵਾਰ ਹੋ ਤੁਸੀਂ ਤੇ ਸਾਨੂੰ ਸੱਚੀ ਤੇ ਸਪਸ਼ਟ ਗੱਲ ਦੱਸਣੀ ਜਿਹਨੇ ਸਾਡੇ ਕੋਲ ਆਉਣਾ। ਜੇ ਸਾਡੇ ਕੋਲ ਆਣ ਕੇ ਗਲਤ ਗੱਲ ਕੀਤੀ, ਉੱਥੇ ਕੁਝ ਹੋਰ ਨਿਕਲਿਆ, ਉਸੇ ਟਾਈਮ ਜਿਹੜਾ ਸਾਡੇ ਕੋਲ ਆਊਗਾ, ਐਫੀਡੇਵਿਟ ਦਊਗਾ, ਜਿਹੜਾ ਸਾਨੂੰ ਐਪਲੀਕੇਸ਼ਨ ਦਊਗਾ, ਉਹਦੇ ਹੀ ਵਿਰੁੱਧ ਕਾਰਵਾਈ ਕੀਤੀ ਜਾਊਗੀ ਤੇ ਦੂਸਰੀ ਧਿਰ ਨਾਲ ਖੜਿਆ ਜਾਊਗਾ। ਮਤ ਕਿਹੋ ਕਿ ਬਾਬੇ ਤੁਹਾਨੂੰ ਅਸੀਂ ਲੈ ਕੇ ਆਏ ਤੇ ਤੁਸੀਂ ਦੂਜੀ ਪਾਰਟੀ ਨਾਲ, ਦੂਜੇ ਪਰਿਵਾਰ ਨਾਲ ਖੜ ਗਏ ਹੋ, ਕਿਉਂਕਿ ਤੁਹਾਡੇ 'ਚ ਗਲਤੀ ਹੈ, ਵਿੱਚ ਲਾਈਨ ਲਿਖਾਈ ਜਾਂਦੀ, ਉਹਦੇ ਆਧਾਰ ਤੇ ਤੁਹਾਡੇ ਤੇ ਕਾਰਵਾਈ ਬਣੇਗੀ। ਸਾਨੂੰ ਕਾਲ ਕਰਨ ਤੋਂ ਪਹਿਲਾਂ ਇਹ ਗੱਲਾਂ ਸੋਚ ਕੇ ਤੇ ਫੇਰ ਵਿੱਚ ਪਾਉਣਾ। ਬਾਕੀ ਕੋਰਟ ਕੇਸ ਦੀ ਕੋਈ ਗੱਲ ਨਹੀਂ, ਮਾਣਯੋਗ ਅਦਾਲਤ ਹੈ, ਜਿੰਨਾ ਚਿਰ ਉਹਦਾ ਫੈਸਲਾ ਨਹੀਂ ਆਉਂਦਾ ਤੁਸੀਂ ਸਹੁਰੇ ਪਰਿਵਾਰ ਘਰ ਹੀ ਵਸੋਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।